ਇਹ ਹੈ ਜੀ ਦੁਨੀਆ ਦਾ ਸਭ ਤੋਂ ਭਾਰਾ ਬੰਦਾ, ਤੇ ਇਹਨੂੰ ਇਹਦੀ ਕੰਟਰੀ ਨੇ ਕਹਿ ਦਿੱਤਾ ਸੀ ਕਿ ਜੇ ਤੂੰ ਆਪਣਾ weight ਘੱਟ ਨਾ ਕੀਤਾ ਤੇ ਅਸੀਂ ਤੈਨੂੰ ਆਪਣੀ ਕੰਟਰੀ ਵਿੱਚੋਂ ਬਾਹਰ ਕੱਢ ਦੇਣਾ ਵਾ। ਇਹਦਾ ਨਾਮ ਹੈਗਾ ਖਾਲਿਦ ਬਿਨ ਮੋਹਸਿਨ। ਛੇ ਸੌ ਦਸ ਕਿਲੋ weight ਸੀ ਜਦੋਂ ਇਹਦੀ ਸਤਾਰਾਂ ਸਾਲ ਉਮਰ ਸੀ, ਜਿਹੜਾ ਕਿ ਪੂਰੀ ਦੁਨੀਆ ਵਿੱਚ ਸਭ ਤੋਂ ਹੈਵੀ ਬੰਦਾ ਸੀਗਾ। ਇਹਦੀ ਹਾਲਤ ਇੰਨੀ ਜ਼ਿਆਦਾ ਖਰਾਬ ਸੀ ਕਿ ਇਹ ਆਪਣੇ ਪੈਰਾਂ ਤੱਕ ਉੱਠ ਤੱਕ ਨਹੀਂ ਸਕਦਾ, ਨਾ ਤੁਰ ਫਿਰ ਸਕਦਾ, ਤੇ ਪਿਛਲੇ ਤਿੰਨ ਸਾਲਾਂ ਤੋਂ ਇਹ ਆਪਣੇ ਬਿਸਤਰੇ ਤੋਂ ਹਿੱਲਿਆ ਤੱਕ ਨਹੀਂ ਸੀ। ਫਿਰ ਸਾਊਦੀ ਅਰਬੀਆ ਦੇ ਕਿੰਗ ਦੀ ਇਹ ਇਹਦੇ ਤੇ ਨਜ਼ਰ ਪਈ, ਜਿਹਦਾ ਨਾਮ ਹੈਗਾ ਕਿੰਗ ਅਬਦੁੱਲਾ। ਕਿੰਗ ਨੇ ਇਹ ਚੀਜ਼ ਇਹਦੀ ਟੀਵੀ ਤੇ ਨੋਟ ਕੀਤੀ, ਇਹਨੂੰ ਆਪਣੀ ਮੈਡੀਕਲ ਫੈਸਿਲਿਟੀ ਦੇ ਵਿੱਚ ਬੁਲਾਇਆ ਤੇ ਖਾਲਿਦ ਨੂੰ ਉਹਦੇ ਘਰੋਂ ਕਰੇਨ ਦੀ ਮਦਦ ਨਾਲ ਬਾਹਰ ਕੱਢਿਆ ਗਿਆ, ਕਿਉਂਕਿ weight ਇੰਨਾ ਜ਼ਿਆਦਾ ਸੀ, ਨਾ ਉਹ ਤੁਰ ਫਿਰ ਸਕਦਾ ਤੇ ਨਾ ਬੰਦੇ ਹੀ ਇੰਨਾ weight ਚੁੱਕ ਸਕਦੇ। ਇਹਨੂੰ ਕੰਟਰੀ ਦੀ ਸਭ ਤੋਂ ਬੈਸਟ ਮੈਡੀਕਲ ਫੈਸਿਲਿਟੀ ਦੇ ਵਿੱਚ ਭੇਜਿਆ ਗਿਆ, ਜਿੱਥੇ ਇਹਨੂੰ ਸਾਂਭਣ ਲਈ ਤੀਹ ਡਾਕਟਰਾਂ ਦੀ ਟੀਮ ਲਾਈ ਗਈ, ਜਿਨ੍ਹਾਂ ਨੇ ਇਹਦੀ ਐਕਸਰਸਾਈਜ਼ ਵੱਲ ਧਿਆਨ ਦਿੱਤਾ, ਇਹਦੀ ਡਾਈਟ ਵੱਲ ਧਿਆਨ ਦਿੱਤਾ, ਇਹਦੀ ਮੈਡੀਸਿਨ ਵੱਲ ਧਿਆਨ ਦਿੱਤਾ, ਤੇ ਛੇ ਮਹੀਨਿਆਂ ਦੇ ਅੰਦਰ ਹੀ ਇਹਨੇ ਆਪਣੀ ਬਾਡੀ ਦਾ ਅੱਧਾ weight ਘੱਟ ਕਰ ਲਿਆ। ਪੂਰੇ ਪੰਜ ਸਾਲਾਂ ਬਾਅਦ ਹੁਣ ਇਹ ਆਪਣੇ ਪੈਰਾਂ ਤੇ ਚੱਲ ਫਿਰ ਸਕਦਾ ਵਾ। ਤੇ ਪਰ ਉਹ ਇੱਥੇ ਹੀ ਨਹੀਂ ਰੁਕਿਆ, ਉਹ ਹੋਰ ਵਰਕਆਊਟ ਕਰਦਾ ਰਿਹਾ, ਹੋਰ ਮਿਹਨਤ ਕਰਦਾ ਰਿਹਾ, ਤੇ ਦੋ ਹਜ਼ਾਰ ਅਠਾਰਾਂ ਤੱਕ ਉਹਨੇ ਆਪਣਾ ਪੰਜ ਸੌ ਪੰਜਾਹ ਕਿਲੋ weight ਘੱਟ ਕਰ ਲਿਆ। ਤੇ ਅੱਜ ਦੇ ਟਾਈਮ 'ਚ ਇਹ ਬੰਦਾ ਕੁਝ ਇਦਾਂ ਦਾ ਵੇਖਦਾ ਵਾ, ਬਿਲਕੁਲ ਸਿੰਪਲ।